ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਸ ਦੇ ਕੋਲ ਇੱਕ ਬੈਲ ਅਤੇ ਇੱਕ ਗਧਾ ਸੀ। ਕਿਸਾਨ ਬੈਲ ਨਾਲ ਖੇਤਾਂ ਵਿੱਚ ਹਲ ਜੋੜਦਾ ਸੀ ਅਤੇ ਗਧੇ ਉੱਤੇ ਸਵਾਰ ਹੋ ਕੇ ਨੇੜਲੇ ਪਿੰਡਾਂ ਵਿੱਚ ਆਉਣ-ਜਾਣ ਕਰਦਾ ਸੀ। ਇੱਕ ਦਿਨ ਇੱਕ ਦਰਵੇਸ਼ ਉਸ ਦੇ ਘਰ ਆਇਆ। ਕਿਸਾਨ ਨੇ ਦਰਵੇਸ਼ ਦੀ ਬਹੁਤ ਆਦਰ ਨਾਲ ਸੇਵਾ ਕੀਤੀ, ਖਾਣ-ਪੀਣ ਦਾ ਪੂਰਾ ਇੰਤਜ਼ਾਮ ਕੀਤਾ। ਜਦੋਂ ਦਰਵੇਸ਼ ਜਾਣ ਲੱਗਾ ਤਾਂ ਉਸ ਨੇ ਕਿਸਾਨ ਨੂੰ ਕਿਹਾ, "ਤੂੰ ਮੇਰੀ ਇੰਨੀ ਸੇਵਾ ਕੀਤੀ ਹੈ, ਇਸ ਦਾ ਬਦਲਾ ਤਾਂ ਮੈਂ ਨਹੀਂ ਦੇ ਸਕਦਾ, ਪਰ ਮੇਰੇ ਕੋਲ ਇੱਕ ਇਲਮ ਹੈ, ਜਾਨਵਰਾਂ ਦੀ ਬੋਲੀ ਸਮਝਣ ਦਾ। ਮੈਂ ਇਹ ਇਲਮ ਤੈਨੂੰ ਸਿਖਾ ਸਕਦਾ ਹਾਂ, ਪਰ ਇੱਕ ਸ਼ਰਤ ਹੈ। ਇਹ ਭੇਦ ਤੂੰ ਕਦੇ ਕਿਸੇ ਨੂੰ ਨਹੀਂ ਦੱਸੇਂਗਾ। ਜੇ ਦੱਸ ਦਿੱਤਾ ਤਾਂ ਤੁਰੰਤ ਮਰ ਜਾਵੇਂਗਾ।" ਕਿਸਾਨ ਨੇ ਵਾਅਦਾ ਕਰ ਲਿਆ। ਦਰਵੇਸ਼ ਨੇ ਉਸ ਨੂੰ ਉਹ ਇਲਮ ਸਿਖਾ ਦਿੱਤਾ ਅਤੇ ਚਲਾ ਗਿਆ। ਕੁਝ ਦਿਨਾਂ ਬਾਅਦ ਕਿਸਾਨ ਦਾ ਬੈਲ ਬਹੁਤ ਉਦਾਸ ਬੈਠਾ ਸੀ। ਗਧੇ ਨੇ ਪੁੱਛਿਆ, "ਅੱਜ ਤੂੰ ਇੰਨਾ ਚੁੱਪ ਕਿਉਂ ਹੈ?" ਬੈਲ ਬੋਲਿਆ, "ਅੱਜ-ਕੱਲ੍ਹ ਮੇਰੇ ਤੋਂ ਬਹੁਤ ਜ਼ਿਆਦਾ ਕੰਮ ਲਿਆ ਜਾਂਦਾ ਹੈ। ਮਾਲਕ ਹਰ ਰੋਜ਼ ਮੈਨੂੰ ਲਾਠੀਆਂ ਮਾਰਦਾ ਹੈ। ਮੈਂ ਬਹੁਤ ਤੰਗ ਆ ਗਿਆ ਹਾਂ।" ਗਧੇ ਨੇ ਕਿਹਾ, "ਕੀ ਮੈਂ ਤੈਨੂੰ ਇੱਕ ਤਰੀਕਾ ਦੱਸਾਂ ਜਿਸ ਨਾਲ ਤੈਨੂੰ ਕੁਝ ਦਿਨਾਂ ਦਾ ਆਰਾਮ ਮਿਲ ਸਕਦਾ ਹੈ?" ਬੈਲ ਨੇ ਦਿਲਚਸਪੀ ਨਾਲ ਪੁੱਛਿਆ, "ਹਾਂ, ਜ਼ਰੂਰ ਦੱਸ।" ਗਧਾ ਬੋਲਿਆ, "ਕੱਲ੍ਹ ਜਦੋਂ ਮਾਲਕ ਤੈਨੂੰ ਲੈਣ ਆਵੇ, ਤੂੰ ਅੱਖਾਂ ਬੰਦ ਕਰਕੇ ਪਿਆ ਰਹਿਣਾ। ਭਾਵੇਂ ਉਹ ਕਿੰਨਾ ਵੀ ਮਾਰੇ, ਤੂੰ ਨਾ ਉੱਠੀਂ। ਉਹ ਸਮਝੇਗਾ ਕਿ ਤੂੰ ਬਿਮਾਰ ਹੋ ਗਿਆ ਹੈ ਅਤੇ ਤੈਨੂੰ ਆਰਾਮ ਦੇਵੇਗਾ।" ਕਿਸਾਨ ਨੇ ਇਹ ਸਾਰੀ ਗੱਲ ਛੁਪ ਕੇ ਸੁਣ ਲਈ। ਅਗਲੇ ਦਿਨ ਜਦੋਂ ਕਿਸਾਨ ਬੈਲ ਨੂੰ ਲੈਣ ਆਇਆ, ਬੈਲ ਨੇ ਉਹੀ ਕੀਤਾ ਜੋ ਗਧੇ ਨੇ ਕਿਹਾ ਸੀ। ਕਿਸਾਨ ਹੱਸ ਕੇ ਬੋਲਿਆ, "ਚਲੋ, ਅੱਜ ਤੱਕ ਬੈਲ ਠੀਕ ਨਹੀਂ ਹੁੰਦਾ, ਗਧੇ ਨਾਲ ਹੀ ਖੇਤਾਂ ਵਿੱਚ ਕੰਮ ਕਰਵਾ ਲੈਂਦਾ ਹਾਂ।" ਉਹ ਗਧੇ ਨੂੰ ਖੇਤਾਂ ਵਿੱਚ ਲੈ ਗਿਆ। ਸਾਰਾ ਦਿਨ ਗਧੇ ਨੇ ਬਹੁਤ ਮਿਹਨਤ ਕੀਤੀ। ਉਸ ਦਾ ਸਾਹ ਚੜ੍ਹ ਗਿਆ ਅਤੇ ਸਰੀਰ ਥੱਕ ਕੇ ਟੁੱਟ ਗਿਆ। ਸ਼ਾਮ ਨੂੰ ਵਾਪਸ ਆ ਕੇ ਬੈਲ ਨੇ ਕਿਹਾ, "ਤੂੰ ਅੱਜ ਮੇਰੀ ਬਹੁਤ ਮਦਦ ਕੀਤੀ ਹੈ, ਰੱਬ ਤੈਨੂੰ ਖੁਸ਼ ਰੱਖੇ।" ਗਧਾ ਚੁੱਪ ਰਿਹਾ ਅਤੇ ਥਕਾਵਟ ਨਾਲ ਲੇਟ ਗਿਆ। ਅਗਲੇ ਦਿਨ ਵੀ ਕਿਸਾਨ ਉਸ ਨੂੰ ਖੇਤਾਂ ਵਿੱਚ ਲੈ ਗਿਆ। ਸ਼ਾਮ ਨੂੰ ਜਦੋਂ ਵਾਪਸ ਆਇਆ ਤਾਂ ਬੈਲ ਨੇ ਫਿਰ ਕਿਹਾ, "ਅੱਜ ਵੀ ਤੂੰ ਮੇਰੇ ਕਾਰਨ ਕਾਫ਼ੀ ਤਕਲੀਫ਼ ਝੱਲੀ ਹੈ।" ਗਧਾ ਸੋਚਣ ਲੱਗਿਆ, "ਮੈਂ ਤਾਂ ਸਲਾਹ ਦੇ ਕੇ ਆਪਣੇ ਆਪ ਨੂੰ ਮੁਸੀਬਤ ਵਿੱਚ ਪਾ ਲਿਆ। ਇਹ ਆਰਾਮ ਕਰਦਾ ਰਹਿੰਦਾ ਹੈ ਤੇ ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ।
ਉਸ ਨੇ ਬੈਲ ਨੂੰ ਕਿਹਾ, "ਮੈਂ ਤੇਰੇ ਲਈ ਜਾਨ ਵੀ ਦੇ ਸਕਦਾ ਹਾਂ, ਪਰ ਅੱਜ ਮੈਂ ਮਾਲਕ ਨੂੰ ਕਹਿੰਦੇ ਸੁਣਿਆ ਕਿ ਜੇ ਬੈਲ ਕੱਲ੍ਹ ਤੱਕ ਠੀਕ ਨਾ ਹੋਇਆ ਤਾਂ ਉਸ ਨੂੰ ਕਸਾਈ ਨੂੰ ਵੇਚ ਦਿੱਤਾ ਜਾਵੇਗਾ।" ਇਹ ਸੁਣ ਕੇ ਬੈਲ ਕੰਬਣ ਲੱਗ ਪਿਆ। ਉਸ ਨੇ ਪੁੱਛਿਆ, "ਹੁਣ ਮੈਂ ਕੀ ਕਰਾਂ?" ਗਧਾ ਬੋਲਿਆ, "ਤੂੰ ਫ਼ੌਰਨ ਖਾਣਾ-ਪੀਣਾ ਸ਼ੁਰੂ ਕਰ ਦੇ ਅਤੇ ਸਵੇਰੇ ਖੁਸ਼ੀ-ਖੁਸ਼ੀ ਕੰਮ 'ਤੇ ਚਲਾ ਜਾ।"
ਕਿਸਾਨ ਇਹ ਸਭ ਕੁਝ ਛੁਪ ਕੇ ਸੁਣ ਰਿਹਾ ਸੀ ਅਤੇ ਜ਼ੋਰ-ਜ਼ੋਰ ਨਾਲ ਹੱਸ ਰਿਹਾ ਸੀ। ਕਿਸਾਨ ਦੀ ਪਤਨੀ ਨੇ ਪੁੱਛਿਆ, "ਤੁਸੀਂ ਕਿਉਂ ਹੱਸ ਰਹੇ ਹੋ?" ਕਿਸਾਨ ਨੇ ਕਿਹਾ, "ਜੇ ਮੈਂ ਦੱਸ ਦਿੱਤਾ ਤਾਂ ਮੇਰੀ ਜਾਨ ਚਲੀ ਜਾਵੇਗੀ।" ਪਤਨੀ ਨੇ ਕਿਹਾ, "ਝੂਠ ਨਾ ਬੋਲੋ, ਤੁਸੀਂ ਮੇਰੇ ਉੱਤੇ ਹੀ ਹੱਸ ਰਹੇ ਹੋ, ਮੈਨੂੰ ਗੱਲ ਦੱਸਣੀ ਹੀ ਪਵੇਗੀ।" ਕਿਸਾਨ ਨੇ ਬਹੁਤ ਸਮਝਾਇਆ, "ਜੇ ਦੱਸ ਦਿੱਤਾ ਤਾਂ ਮੈਂ ਮਰ ਜਾਵਾਂਗਾ।" ਪਤਨੀ ਨੇ ਜ਼ਿੱਦ ਕੀਤੀ, "ਮਰਦੇ ਹੋ ਤਾਂ ਮਰ ਜਾਓ, ਪਰ ਗੱਲ ਦੱਸੋ।" ਉਸੇ ਵੇਲੇ ਕੁੱਤਾ ਅਤੇ ਮੁਰਗਾ ਆਪਸ ਵਿੱਚ ਬਹਿਸ ਕਰਨ ਲੱਗ ਪਏ। ਕੁੱਤਾ ਬੋਲਿਆ, "ਸਾਡਾ ਮਾਲਕ ਮਰਨ ਵਾਲਾ ਹੈ ਅਤੇ ਤੂੰ ਬੇਫ਼ਿਕਰ ਹੋ ਕੇ ਗਾ ਰਿਹਾ ਹੈ।" ਮੁਰਗੇ ਨੇ ਕਿਹਾ, "ਸਾਡਾ ਮਾਲਕ ਮੂਰਖ ਹੈ, ਪਤਨੀ ਦੀ ਗੱਲ 'ਚ ਆ ਕੇ ਮਰਨ ਜਾ ਰਿਹਾ ਹੈ। ਜੇ ਮੈਂ ਹੁੰਦਾ ਤਾਂ ਪਤਨੀ ਨੂੰ ਡਾਂਟ ਕੇ ਸਿੱਧਾ ਕਰ ਦਿੰਦਾ।" ਇਹ ਸੁਣ ਕੇ ਕਿਸਾਨ ਨੂੰ ਸਮਝ ਆ ਗਈ। ਉਸ ਨੇ ਪਤਨੀ ਨੂੰ ਝੌਂਪੜੀ ਵਿੱਚ ਬੁਲਾਇਆ ਅਤੇ ਕਿਹਾ, "ਆਓ, ਮੈਂ ਤੁਹਾਨੂੰ ਉਹ ਭੇਤ ਦੱਸਦਾ ਹਾਂ।" ਜਦੋਂ ਪਤਨੀ ਅੰਦਰ ਗਈ, ਕਿਸਾਨ ਨੇ ਹੌਲੀ ਜਿਹੀ ਡਾਂਟ ਲਾ ਦਿੱਤੀ। ਪਤਨੀ ਹੱਥ ਜੋੜ ਕੇ ਬੋਲੀ, "ਮੈਂ ਤੌਬਾ ਕਰਦੀ ਹਾਂ, ਅੱਗੇ ਤੋਂ ਕਦੇ ਐਸੀ ਜ਼ਿੱਦ ਨਹੀਂ ਕਰਾਂਗੀ।" ਇਸ ਤਰ੍ਹਾਂ ਇੱਕ ਮੂਰਖੀ ਤੋਂ ਬਚ ਕੇ ਕਿਸਾਨ ਨੇ ਨਾ ਸਿਰਫ਼ ਆਪਣੀ ਜਾਨ ਬਚਾਈ, ਸਗੋਂ ਇੱਕ ਵੱਡਾ ਸਬਕ ਵੀ ਸਿੱਖਿਆ: ਜੋ ਆਪਣੀ ਜ਼ੁਬਾਨ 'ਤੇ ਕਾਬੂ ਰੱਖਦਾ ਹੈ, ਉਹ ਜ਼ਿੰਦਗੀ ਵਿੱਚ ਮਹਿਫ਼ੂਜ਼ ਰਹਿੰਦਾ ਹੈ।